ਮਿਹਨਤ ਇਹਦੇ ਵਿੱਚ ਬਹੁਤ ਘੱਟ ਆਉਂਦੀ ਆ ਤੇ ਮੁਨਾਫਾ ਵੱਧ ਆ, ਉਹਦੇ ਕਰਕੇ ਫਿਰ ਇੱਧਰ ਨੂੰ ਥੋੜਾ ਢਲ ਗਏ ਤੇ ਫਿਰ ਪਹਿਲਾਂ ਥੋੜੇ ਕੰਮ ਤੋਂ ਸ਼ੁਰੂ ਕੀਤਾ ਤੇ ਹੁਣ ਮਤਲਬ ਕੰਮ ਵਧਾਇਆ, ਬਹੁਤ ਵਧੀਆ ਰਿਜ਼ਲਟ ਇਹਦਾ ਆਇਆ।
ਮਤਲਬ ਜਿਵੇਂ ਕਹਿ ਸਕਦੇ ਹਾਂ ਵੀ ਰਵਾਇਤੀ ਫਸਲਾਂ ਤੋਂ ਇੱਕ ਅਲੱਗ ਜਿਹੜੀ ਤੁਸੀਂ ਇਸ ਬੰਨੇ ਨੂੰ ਜਿਹੜਾ ਕੀਤਾ, ਅ, ਰੁਜ਼ਗਾਰ ਬੰਨੇ ਨੂੰ ਕੀਤਾ।
ਦੇਖੋ ਜੀ, ਰਵਾਇਤੀ ਫਸਲਾਂ ਦਾ ਅੱਜ ਅਹ, ਹੁਣ ਦਾ ਜਿਹੜਾ ਕਿਸਾਨ ਆ ਵੱਧ ਤੋਂ ਵੱਧ ਆ ਜਾ ਕੇ ਸੀਮਤ ਹੋ ਗਿਆ ਕਣਕ ਝੋਨੇ ਤੱਕ ਹੀ। ਉਸ ਦੇ ਨਾਲ ਨਾਲ ਜੋ ਇੱਕ ਸਾਲ ਦੇ ਵਿੱਚ ਜਿਹੜੀ ਇਹਦੀ ਕਮਾਈ ਆ ਨਾ, ਉਹ ਛੇ ਸਾਲ ਦੀ ਕਮਾਈ ਜਿਹੜੀ ਆ ਉਹਦੀ ਤੇ ਇੱਕ ਸਾਲ ਦੀ ਕਮਾਈ ਇਹਦੀ, ਇਹ ਇੱਕ ਬਰਾਬਰ ਹੈ ਜੀ।
ਮਤਲਬ ਪੰਜ ਲੱਖ ਲਗਾ ਰਿਹਾ, ਪੰਜ ਲੱਖ ਲਗਾ ਕੇ ਬਾਹਰ ਨੂੰ ਜਿਵੇਂ ਕੂਚ ਕਰ ਰਿਹਾ, ਉਹਨਾਂ ਦੇ ਕੋਲ ਆਪਦੀ ਜ਼ਮੀਨ ਹੈ, ਪਲਾਟ ਜਾਂ ਕਿਵੇਂ ਵੀ ਹੈਗਾ, ਉਹ ਇਦਾਂ ਦਾ ਪ੍ਰੋਜੈਕਟ ਲਾ ਕੇ ਇੱਥੇ ਹੀ ਜਿਹੜਾ ਰੁਜ਼ਗਾਰ ਜਿਹੜਾ ਚੰਗਾ ਜਿਹੜਾ ਮੁਹੱਈਆ ਕਰ ਸਕਦਾ।
ਵੇਖੋ ਜੀ, ਇਹ ਤੇ ਕਰਨ ਵਾਲੇ ਤੇ ਡਿਪੈਂਡ ਕਰਦਾ ਹੈ ਜੀ। ਜਿਹਨੇ ਜਿਹਨੇ ਇੱਥੇ ਕੰਮ ਕੀਤਾ ਨਾ, ਜਿਹਨੇ ਮਤਲਬ ਇੱਥੇ ਆਪਣਾ ਕੰਮ ਸ਼ੁਰੂ ਕਰ ਲਿਆ ਵਾ, ਉਹਨੂੰ ਤੇ ਕਿਤੇ ਜਾ ਕੇ ਧੱਕੇ ਖਾਣ ਦੀ ਲੋੜ ਹੀ ਨਹੀਂ। ਅਸੀਂ ਜਿਹੜੀ ਇਹ ਅਹ, ਕੋਈ ਦਸ ਕੁ ਮਰਲੇ ਤੋਂ ਅਸੀਂ ਸ਼ੁਰੂ ਕੀਤਾ ਸੀਗਾ। ਹੁਣ ਵੇਂਦੇ ਵੇਂਦੇ ਦੇ ਨਾਲ ਨਾਲ ਉਧਰ ਵਿਗਾ ਥਾਂ ਉਹ ਆ ਸਾਡੇ ਕੋਲ ਤੇ ਵਿਗਾ ਥਾਂ ਇੱਧਰ ਆ। ਅੱਗੋਂ ਸਾਡਾ ਇਰਾਦਾ ਹੋਰ ਬਣਦਾ ਏ ਵੀ ਅ, ਜਿਹੜਾ ਕਣਕ ਜਾਂ ਝੋਨੇ ਦਾ ਥੋੜਾ ਕੰਮ ਇਹ ਘਟਾ।
ਮੈਂ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ। ਕਹਿੰਦੇ ਨੇ ਜਿਸ ਨੂੰ ਆ ਗਿਆ ਤਰੀਕਾ ਉਸ ਦਾ ਇੱਥੇ ਅਮਰੀਕਾ। ਇੱਕ ਨੌਜਵਾਨ ਨੇ ਜਿਹੜੀ ਆ ਇਹ ਕਹਾਵਤ ਜਿਹੜੀ ਆ ਉਹ ਸੱਚ ਕ- ਕਰ ਵਿਖਾਈ ਆ। ਸੋ ਕਲਾਨੌਰ ਦੇ ਕਸਬੇ ਦੇ ਵਿੱਚ ਇੱਕ ਨੌਜਵਾਨ ਹੈ ਸਾਡੇ ਨਾਲ, ਜ਼ਰੂਰ ਗੱਲਬਾਤ ਉਹਨਾਂ ਨਾਲ ਕਰ ਲੈਂਦੇ ਹਾਂ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਕਿਵੇਂ ਜਿਹੜਾ ਇਸ ਪ੍ਰੋਜੈਕਟ ਨੂੰ ਲਗਾਉਣ ਦਾ ਜਿਹੜਾ ਇਹ ਸਾਰਾ ਕਿਵੇਂ ਮਨ ਦੇ ਵਿੱਚ ਇਹਨਾਂ ਦੇ ਆਈ ਵਿਚਾਰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਵੀਰ ਜੀ ਆਪਣਾ ਨਾਮ ਜੀ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ।
ਤੇ ਇਹ ਕਿਵੇਂ ਮਨ ਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਲਗਾਉਣ ਦੀ ਵਿਚਾਰ ਆਈ ਸਾਰਾ?
ਇਹ ਜੀ ਹੌਲੀ ਹੌਲੀ ਮਤਲਬ ਪਹਿਲਾਂ ਤਾਂ ਸਾਡਾ ਸਬਜ਼ੀਆਂ ਦੀਆਂ ਪਨੀਰੀਆਂ ਦਾ ਕੰਮ ਸੀਗਾ। ਉਸ ਤੋਂ ਬਾਅਦ ਕੋਈ ਵੀਰ ਭਰਾ ਸਾਨੂੰ ਮਿਲਿਆ, ਉਹਨਾਂ ਨੇ ਦੱਸਿਆ ਕਿ ਇਹ- ਇਹਦੀ ਖੇਤੀ ਵੀ ਨਾਲ ਕਰੋ, ਮਤਲਬ ਇਹਦਾ ਵਧੀਆ ਰਿਜ਼ਲਟ ਆਉਂਦਾ ਵਾ ਤੇ ਮਤਲਬ ਵਧੀਆ ਇਹਦੀ ਵਿਕਰੀ ਵੀ ਹੁੰਦੀ ਆ, ਨਾਲੇ ਫਸਲ ਜਿਹੜੀ ਆ ਥੋੜੇ ਟਾਈਮ ਦੀ, ਮਤਲਬ ਮਿਹਨਤ ਇਹਦੇ ਵਿੱਚ ਬਹੁਤ ਘੱਟ ਆਉਂਦੀ ਆ ਤੇ ਮੁਨਾਫਾ ਵੱਧ ਆ, ਉਹਦੇ ਕਰਕੇ ਫਿਰ ਇੱਧਰ ਨੂੰ ਥੋੜਾ ਢਲ ਗਏ ਤੇ ਫਿਰ ਪਹਿਲਾਂ ਥੋੜੇ ਕੰਮ ਤੋਂ ਸ਼ੁਰੂ ਕੀਤਾ ਤੇ ਹੁਣ ਮਤਲਬ ਕੰਮ ਵਧਾਇਆ ਤੇ ਬਹੁਤ ਵਧੀਆ ਰਿਜ਼ਲਟ ਇਹਦਾ ਆਇਆ।
ਮਤਲਬ ਜਿਵੇਂ ਕਹਿ ਸਕਦੇ ਹਾਂ ਵੀ ਰਵਾਇਤੀ ਫਸਲਾਂ ਤੋਂ ਇੱਕ ਅਲੱਗ ਜਿਹੜੀ ਤੁਸੀਂ ਇਸ ਬੰਨੇ ਨੂੰ ਜਿਹੜਾ ਕੀਤਾ, ਅ, ਰੁਜ਼ਗਾਰ ਬੰਨੇ ਨੂੰ ਕੀਤਾ।
ਵੇਖੋ ਜੀ, ਰਵਾਇਤੀ ਫਸਲਾਂ ਦਾ ਅੱਜ ਅਹ, ਹੁਣ ਦਾ ਜਿਹੜਾ ਕਿਸਾਨ ਆ ਵੱਧ ਤੋਂ ਵੱਧ ਆ ਜਾ ਕੇ ਸੀਮਤ ਹੋ ਗਿਆ ਕਣਕ ਝੋਨੇ ਤੱਕ ਹੀ। ਉਸ ਦੇ ਨਾਲ ਨਾਲ ਜੋ ਇੱਕ ਸਾਲ ਦੇ ਵਿੱਚ ਜਿਹੜੀ ਇਹਦੀ ਕਮਾਈ ਆ ਨਾ, ਉਹ ਛੇ ਸਾਲ ਦੀ ਕਮਾਈ ਜਿਹੜੀ ਆ ਉਹਦੀ ਤੇ ਇੱਕ ਸਾਲ ਦੀ ਕਮਾਈ ਇਹਦੀ, ਇਹ ਇੱਕ ਬਰਾਬਰ ਹੈ ਜੀ।
ਮਤਲਬ ਪਹਿਲਾਂ ਜਿਹੜਾ ਤੁਸੀਂ ਪ੍ਰੋਜੈਕਟ ਆ ਉਹ ਮਤਲਬ ਸ਼ੁਰੂ ਤੋਂ ਯਾਨੀ ਕਿ ਵੱਡਾ ਅਗੇਤਰਾ ਕਿ ਚਾਲੂ ਕੀਤਾ ਜਾਂ ਛੋਟੇ ਤੋਂ ਜਿਹੜਾ ਅਗਾਂਹ ਵਧਾਇਆ?
ਨਹੀਂ ਜੀ, ਪਹਿਲਾਂ ਸਟਾਰਟਿੰਗ ਅਸੀਂ ਜਿਹੜੀ ਹੈ ਇਹ ਅਹ, ਕੋਈ ਦਸ ਕੁ ਮਰਲੇ ਤੋਂ ਅਸੀਂ ਸ਼ੁਰੂ ਕੀਤਾ ਸੀਗਾ। ਹੁਣ ਵੇਂਦੇ ਵੇਂਦੇ ਦੇ ਨਾਲ ਨਾਲ ਉਧਰ ਵਿਗਾ ਥਾਂ ਉਹ ਆ ਸਾਡੇ ਕੋਲ ਤੇ ਵਿਗਾ ਥਾਂ ਇੱਧਰ ਆ। ਅੱਗੋਂ ਸਾਡਾ ਇਰਾਦਾ ਹੋਰ ਬਣਦਾ ਏ ਵੀ ਅ, ਜਿਹੜਾ ਕਣਕ ਜਾਂ ਝੋਨੇ ਦਾ ਥੋੜਾ ਕੰਮ ਇਹ ਘਟਾ ਕੇ ਤੇ ਉੱਥੇ ਵੀ ਅੱਗੋਂ ਹੁਣ ਅਸੀਂ ਮਤਲਬ ਇਹਦੀ ਖੇਤੀ ਕਰਨੀ ਨਾਲ।
ਹੁਣ ਤੱਕ ਕੁੱਲ ਤੁਹਾਨੂੰ ਕਿੰਨੇ ਜਿਹੜੇ ਨੇ ਸਾਲ ਜਿਹੜੇ ਨੇ ਹੋ ਗਏ ਨੇ ਇਸ ਪ੍ਰੋਜੈਕਟ ਨੂੰ ਚਲਾਉਂਦੇ?
ਇਹ ਸਾਨੂੰ ਚਾਰ ਸਾਲ ਹੋ ਗਏ ਜੀ ਇਹਦੇ ਬਾਰੇ। ਮਤਲਬ ਦੋ ਫਸਲਾਂ ਹੁੰਦੀਆਂ ਨੇ, ਇੱਕ ਇਹ ਹੋ ਗਈ ਇੱਕ ਲੱਡੂ ਗੇਂਦੇ ਦੀ ਆ ਜਿਹੜੀ ਗਰਮੀਆਂ ਵਾਲੀ ਫਸਲ ਆ, ਤੇ ਇਹ ਆ ਜਾਫਰੀ ਜਿਹਨੂੰ ਅਸੀਂ ਗੁੱਟਾ ਕਹਿ ਦਿੰਦੇ ਆ, ਇਹ ਸਿਆਲ ਵਾਲੀ ਫਸਲ ਜੇ।
ਮੰਨ ਲਓ ਸਟਾਰਟਿੰਗ ਤੋਂ ਲੈ ਕੇ ਤੇ ਹੁਣ ਤੱਕ ਕਾਫੀ ਮੁਸ਼ਕਲਾਂ ਵੀ ਆਈਆਂ ਹੋਣਗੀਆਂ, ਤੇ ਪ੍ਰੋਫਿਟ ਦਾ ਤੇ ਮੁਸ਼ਕਲਾਂ ਦਾ ਸਾਰਾ ਜਿਹੜਾ ਵੇਰਵਾ ਕਿਵੇਂ ਰਿਹਾ?
ਵੇਖੋ, ਮੁਸ਼ਕਲਾਂ ਤਾਂ ਇਦਾਂ ਕਿ ਜਦੋਂ ਨਵਾਂ ਨਵਾਂ ਕੰਮ ਸ਼ੁਰੂ ਕਰੀਏ, ਮੁਸ਼ਕਲਾਂ ਜਿੱਦਾਂ ਸਾਨੂੰ ਮਾਰਕੀਟ ਦਾ ਪਹਿਲਾਂ ਨਹੀਂ ਸੀ ਇੰਨਾ ਭੇਤ ਵੀ ਕਿੱਦਾਂ ਇਹਦੀ ਵਿਕਰੀ ਹੋਣੀ ਆ। ਹੌਲੀ ਹੌਲੀ ਫਿਰ ਮਤਲਬ ਜੋ ਇਹਦੀਆਂ ਦਵਾਈਆਂ, ਇਹਦੀ ਸਾਂਭ ਸੰਭਾਲ, ਉਹ ਤਾਂ ਫਿਰ ਹੌਲੀ ਹੌਲੀ ਫਿਰ ਵਿੱਚ ਜਦੋਂ ਵੜ ਗਏ ਇਸ ਚੀਜ਼ ਦੇ, ਸਾਰਾ ਕੁਝ ਇਹਦੀ ਮਤਲਬ ਕਰਕੇ, ਮਾਰਕੀਟਿੰਗ ਕਰਕੇ, ਤੇ ਮਤਲਬ ਬਹੁਤ ਵਧੀਆ ਇਹਦਾ ਹੁਣ ਮੁਨਾਫਾ ਵੀ ਵਧੀਆ ਏ। ਇਹ ਆ ਵੀ ਇਹਦਾ ਮੁਨਾਫੇ ਦਾ ਇਦਾਂ ਹੈ ਵੀ ਰੋਜ਼ ਦੇ ਰੋਜ਼ ਦਾ ਰੇਟ ਆ ਇਹਦਾ।
ਜਿਹੜੇ ਇਹਦੇ ਵਿੱਚ ਤੁਸੀਂ ਲਗਾਈਆਂ ਨੇ, ਦੋ ਕਿਸਮਾਂ ਨੇ ਮੈਂ ਦੇਖਣ ਡਿਆ ਫੁੱਲਾਂ ਦੀਆਂ, ਇਹ ਮਤਲਬ ਇਕੱਠੀਆਂ ਜਾਣੀ ਕਿ ਹੈਗੀਆਂ ਜਾਂ ਇੱਕੋ ਬੂਟੇ ਨੂੰ ਜਾਂ ਅਲੱਗ-ਅਲੱਗ ਜਿਹੜੀਆਂ ਪਨੀਰੀਆਂ ਨੇ ਇਹਨਾਂ ਦੇ ਵਿੱਚ?
ਨਹੀਂ, ਇਹ ਇਹ ਤੁਹਾਨੂੰ ਤਿੰਨ ਕਲਰ ਇਹਦੇ ਵਿੱਚ ਲ- ਮਿਲਣੇ ਆ ਇਸ ਅ, ਬੂਟਿਆਂ ਦੇ ਵਿੱਚ। ਇਹ ਵੱਖੋ ਵੱਖ ਹੁੰਦੀਆਂ ਪਨੀਰੀਆਂ, ਪਰ ਪਨੀਰੀ ਜਿਹੜੀ ਇਹ ਮਿਕਸ ਆਉਂਦੀ ਆ। ਮਤਲਬ ਇੱਕ ਬੂਟੇ ਤੇ ਇੱਕੋ ਇੱਕੋ ਕਲਰ ਦੇ ਫੁੱਲ ਆਉਣੇ ਆ, ਤੇ ਇਹਦੇ ਵਿੱਚ ਤਿੰਨ ਕਲਰ ਹੁੰਦੇ ਆ, ਤੇ ਜਿਹੜਾ ਲੱਡੂ ਗੇਂਦਾ ਹੁੰਦਾ ਉਹਦੇ ਵਿੱਚ ਇਹ ਦੋ ਕਲਰ ਹੁੰਦੇ ਜੇ।
ਮਤਲਬ ਇਹ ਜਿਹੜੇ ਫੁੱਲ ਨੇ, ਜਿਹੜੇ ਦੋਵਾਂ ਕਿ- ਅਹ ਕਿਸਮਾਂ ਤੁਸੀਂ ਨਾਂ ਲੈਣ ਦੇ, ਇਹਨਾਂ ਚੋਂ ਜਿਹੜਾ ਹਾਈਬ੍ਰਿਡ ਤੇ ਮਤਲਬ ਜਿਹੜਾ ਜਿਹਦੀ ਡਿਮਾਂਡ ਦੋਵਾਂ ਦੀ ਜ਼ਿਆਦਾ ਉਸ ਤੱਕ ਜਾਂ ਕਿਵੇਂ ਸਰ?
ਵੇਖੋ, ਡਿਮਾਂਡ ਤੇ ਬਹੁਤ ਹੈ ਇਹਨਾਂ ਦੀ। ਇਹ ਤਾਂ ਟੁੱਟਦਾ ਹੀ ਨਹੀਂ ਫੁੱਲ, ਇੰਨਾ ਕਿ ਆ ਜਾਂਦਾ ਇਹ ਵੀ ਤੋੜਦਿਆਂ ਜ਼ੋਰ ਹੋ ਜਾਂਦਾ ਬੰਦੇ ਦਾ। ਮੰਨ ਲਓ ਜਿੱਦਾਂ ਅੱਜ ਅਸੀਂ ਬੂਟਾ ਖਾਲੀ ਕੀਤਾ, ਪਰਸੋਂ ਇਹ ਬੂਟਾ ਫੇਰ ਭਰਿਆ ਹੁੰਦਾ ਵਾ। ਤੇ ਡਿਮਾਂਡ ਇਹਦੀ ਹੁਣ ਮਾਰ ਉਹ ਤਾਂ ਆਪਣੇ ਤੇ ਡਿਪੈਂਡ ਕਰਦਾ, ਜਿੰਨਾ ਤੁਸੀਂ ਮਾਰਕੀਟ ਤੇ ਮਤਲਬ ਮਾਰਕੀਟ ਦੇ ਵਿੱਚ ਘੁੰਮ ਲਓ, ਇਹ ਤੇ ਆਪਣੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੀ ਮਤਲਬ ਇਹਦੀ ਮਿਹਨਤ ਕਰ ਸਕਦੇ ਹੋ।
ਮਤਲਬ ਇਹ ਜਿਹੜਾ ਵਾ ਕਿੰਨਾ ਦਿਨਾਂ ਦੇ ਵਿੱਚ ਇਹਦੀ ਜਿਹੜੀ ਆ ਜ਼ਿਆਦਾ ਗਰੋਥ ਜਿਹੜੀ ਆ, ਤੇ ਕਿੰਨਾ ਦਿਨਾਂ ਦੇ ਵਿੱਚ ਇਸ ਪ੍ਰੋਜੈਕਟ ਨੂੰ ਜਿਹੜਾ ਲਗਾਉਣ ਦਾ ਜਿਹੜਾ ਸੀਮਤ ਜਿਹੜਾ ਸਮਾਂ?
ਇਹ ਜੀ ਅਕਤੂਬਰ ਦੇ ਸਟਾਰਟਿੰਗ ਦੇ ਲੱਗੇ ਜੇ, ਤੇ ਅੱਗੋਂ ਜੂੰ ਜੂੰ ਮਤਲਬ ਅਜੇ ਦੀ ਇੱਕੋ ਤੜਾਈ ਹੋਈ ਆ ਜੇ ਇਹਨਾਂ ਫੁੱਲਾਂ ਦੀ। ਉਹ ਸਾਡੇ ਕੋਲ ਥੋੜਾ ਜਿਹਾ ਮਤਲਬ ਲੇਟ ਹੋ ਗਏ ਸੀ ਉਦੋਂ ਕੁਝ ਕਾਰਨਾਂ ਦੇ ਕਰਕੇ, ਕਿਉਂਕਿ ਸਾਡਾ ਕਣ ਦਾ ਕੰਮ ਆ ਨਾਲ, ਉਹਦੀਆਂ ਤਿਆਰੀਆਂ ਦੇ ਕਰਕੇ ਸਾਡੇ ਕੋਲ ਥੋੜਾ ਜਿਹਾ ਲੇਟ ਹੋ ਗਿਆ ਸੀਗਾ। ਤੇ ਅਕਤੂਬਰ ਦੀ ਸਟਾਰਟਿੰਗ ਦੇ ਲੱਗੇ ਨੇ, ਤੇ ਸਿਆਲ ਜਦੋਂ ਭਰ ਠੰਡ ਮਤਲਬ ਪੂਰੀ ਪੈਂਦੀ ਆ ਨਾ, ਉਦੋਂ ਇਹ ਥੋੜਾ ਜਿਹਾ ਆਪਣੀ ਗਰੋਥ ਜਿਹੜੀ ਆ ਰੋਕ ਲੈਂਦੇ ਨੇ। ਬਾਕੀ ਇਹ ਆ ਵੀ ਹੁਣ ਜੂੰ ਜੂੰ ਇਹਨਾਂ ਨੂੰ ਧੁੱਪਾਂ ਲੱਗਣੀਆਂ ਨੇ, ਦਿਨ ਖੁੱਲਣੇ ਆ, ਤੇ ਐ ਮਤਲਬ ਇਹਨਾਂ ਸਾਰੇ ਬੂਟਿਆਂ ਨੇ ਹੁਣ ਇਹਨਾਂ ਨੇ ਭਰ ਜਾਣਾ ਵਾ। ਇਹਨਾਂ ਦੀਆਂ ਡੋਡੀਆਂ ਬਿਲਕੁਲ ਅ, ਪਈਆਂ ਨੇ, ਇਹ ਹੁਣ ਖੁੱਲਣ ਤੇ ਆ ਜਾਣੀਆਂ ਤੇ ਇਹ ਸਾਰਾ ਇਹ ਬੂਟੇ ਭਰ ਜਾਣੇ ਆ।
ਕੋਈ ਕੈਮੀਕਲ ਸਪਰੇਅ ਵਗੈਰਾ ਦਾ ਵੀ ਇੱਥੇ ਪ੍ਰਯੋਗ ਕਰਦੇ ਜਾਂ ਕਿਵੇਂ?
ਵੇਖੋ, ਉਹ ਸਪਰੇਆਂ ਇਹ ਤੇ ਉਹ ਨੋਰਮਲ ਜਿਹੜੀਆਂ ਮਤਲਬ ਸੁੰਡੀ ਦੀ ਰੋਕਥਾਮ ਲਈ ਜਿੱਦਾਂ ਹੋ ਗਈਆਂ, ਕੀਟਨਾਸ਼ਕ ਜਾਂ ਘਾਹ ਘੂ ਥੱਲੇ ਵਗੈਰਾ, ਇਹ- ਇਹੋ ਕੁਛ ਹੀ ਆ, ਹੋਰ ਇੱਥੇ ਕੋਈ ਮਤਲਬ ਜ਼ਿਆਦਾਤਰ ਨਹੀਂਗਾ।
ਮਤਲਬ ਇਹ ਜਿਹੜੇ ਬੂਟੇ ਨੇ, ਕੋਈ ਇਹਨਾਂ ਦੀ ਲਗਾਉਣ ਦੀ ਵਿਧੀ ਹੈ ਵੀ ਜਾਂ ਮਤਲਬ ਇਹ ਕੋਈ ਫਰਕ ਦੇ ਵੀ ਲੱਗਦੇ ਨੇ ਜਾਂ ਸਾਰੇ ਮਤਲਬ ਗਰੋਥ ਜਾਂ ਕਿਵੇਂ ਲੱਗਦਾ ਸਰ?
ਵੇਖੋ, ਇਹ ਤਾਂ ਜੀ ਜਦੋਂ ਅਸੀਂ ਸਟਾਰਟਿੰਗ ਕੰਮ ਸ਼ੁਰੂ ਕੀਤਾ ਸੀਗਾ, ਉਦੋਂ ਸਾਨੂੰ ਵੀ ਇਸ ਚੀਜ਼ ਦਾ ਕੋਈ ਭੇਤ ਨਹੀਂ ਸੀ। ਅਸੀਂ ਮਤਲਬ ਇਦਾਂ ਹੀ ਥਾਂ ਬਣਾ ਕੇ ਲਾ ਦਿੱਤੇ ਸੀਗੇ, ਪਰ ਬਾਅਦ ਵਿੱਚ ਜਿਉਂ-ਜਿਉਂ ਅਸੀਂ ਇਹਦੇ ਵਿੱਚ ਅਸੀਂ ਵੜਦੇ ਗਏ ਤੇ ਫਿਰ ਸਾਨੂੰ ਪਤਾ ਲੱਗਾ ਕਿ ਨਹੀਂ, ਇਸ ਦੀ ਮਤਲਬ ਕਿੰਨੀ ਇਹਦੀ ਲੈਂਥ ਰੱਖਣੀ ਆ, ਵੱਟ ਤੋਂ ਵੱਟ ਦੀ ਲੈਂਥ ਕਿੰਨੀ ਰੱਖਣੀ ਆ, ਬੂਟੇ ਤੋਂ ਬੂਟੇ ਦੀ ਲੈਂਥ ਜਿਹੜੀ ਆ ਮਤਲਬ ਢਾਈ ਫੁੱਟ ਤੋਂ ਢਾਈ ਫੁੱਟ ਮਤਲਬ ਬੂਟੇ ਦੀ ਲੈਂਥ ਆ ਤੇ ਤਿੰਨ ਫੁੱਟ ਤੋਂ ਤਿੰਨ ਫੁੱਟ ਜਿਹੜੀ ਉਹ ਮਤਲਬ ਚੜਾਈ ਹੈ ਬੂਟੇ ਤੋਂ ਬੂਟੇ ਦੀ।
ਮਤਲਬ ਕਹਿ ਸਕਦੇ ਹਾਂ ਵੀ ਆਪਾਂ ਇਹ ਏਡੇ ਪ੍ਰੋਜੈਕਟ ਤੋਂ ਜਿਹੜੀ ਆ ਇਨਕਮ ਤੁਹਾਨੂੰ ਚੰਗੀ ਹੁੰਦੀ, ਤੁਸੀਂ ਗਾਂਹ ਇਸ ਤੋਂ ਵੀ ਜਿਹੜਾ ਵਧਾਓਗੇ ਪ੍ਰੋਜੈਕਟ ਦਾ ਕਿਵੇਂ ਸਰ?
ਹਾਂਜੀ ਹਾਂਜੀ, ਇਹਦੀ ਪੂਰੀ ਸਾਡੀ ਤਿਆਰੀ ਆ। ਅੱਗੋਂ ਮਤਲਬ ਜਿਹੜਾ ਅਸੀਂ ਕਣਕ ਝੋਨੇ ਦਾ ਜਿਹੜਾ ਵਾ ਉਹ ਕੰਮ ਘਟਾ ਕੇ ਤੇ ਇਹਨੂੰ ਮਤਲਬ ਵਧਾਉਣ ਦਾ ਅੱਗੇ ਸੋਚ ਰਹੇ ਹਾਂ ਜੀ ਹੋਰ ਵੀ।
ਮਤਲਬ ਕਿਵੇਂ ਹੁਣ ਨੌਜਵਾਨ ਕੋਈ ਵੀਹ ਲੱਖ ਲਗਾ ਰਿਹਾ, ਪੰਜੀ ਲੱਖ ਲਗਾ ਕੇ ਬਾਹਰ ਨੂੰ ਜਿਵੇਂ ਕੂਚ ਕਰ ਰਿਹਾ, ਉਹਨਾਂ ਦੇ ਕੋਲ ਆਪ ਦੀ ਜ਼ਮੀਨ ਹੈ, ਪਲਾਟ ਜਾਂ ਕਿਵੇਂ ਵੀ ਹੈਗਾ, ਉਹ ਇਦਾਂ ਦਾ ਪ੍ਰੋਜੈਕਟ ਲਾ ਕੇ ਇੱਥੇ ਹੀ ਜਿਹੜਾ ਰੁਜ਼ਗਾਰ ਜਿਹੜਾ ਚੰਗਾ ਜਿਹੜਾ ਮੁਹੱਈਆ ਕਰ ਸਕਦੇ ਨੇ?
ਵੇਖੋ ਜੀ, ਇਹ ਤੇ ਕਰਨ ਵਾਲੇ ਤੇ ਡਿਪੈਂਡ ਕਰਦਾ ਹੈ ਜੀ। ਜਿਹਨੇ ਜਿਹਨੇ ਇੱਥੇ ਕੰਮ ਕੀਤਾ ਨਾ, ਜਿਹਨੇ ਮਤਲਬ ਇੱਥੇ ਆਪਣਾ ਕੰਮ ਸ਼ੁਰੂ ਕਰ ਲਿਆ ਵਾ, ਉਹਨੂੰ ਤੇ ਕਿਤੇ ਜਾ ਕੇ ਧੱਕੇ ਖਾਣ ਦੀ ਲੋੜ ਹੀ ਨਹੀਂ।
ਮਤਲਬ ਆਪਾਂ ਦੇਖਿਆ ਬਾਹਰ ਜਿਵੇਂ ਕੋਈ ਕਿ- ਕਿੱਦਾਂ ਦੀ ਕੰਟਰੀਆਂ ਨਾਲ, ਮਤਲਬ ਆਪਾਂ ਅ- ਇੰਗਲੈਂਡ ਲਾ ਜਾਂ ਹੋਰ ਕੰਟਰੀਆਂ ਨੇ, ਉਹ ਉਹਨਾਂ ਦੇ ਵਿੱਚ ਜਿਹੜੇ ਇਦਾਂ ਦੇ ਪ੍ਰੋਜੈਕਟ ਨੇ, ਜਾ ਕੇ ਸਾਡੇ ਨੌਜਵਾਨ ਉੱਥੇ ਵੀ ਜਿਹੜੀਆਂ ਇਦਾਂ ਦੀਆਂ ਰਵਾਇਤੀ ਫਸਲਾਂ ਦੀ ਜਿਹੜੀ ਤਰਾਈ ਜਿਹੜੀ ਇਹ ਕਰਦੇ ਨੇ, ਤਾਂ ਆਪ ਦਾ ਹੀ ਇੱਥੇ ਲਾ ਕੇ ਜਿਹੜਾ ਕੰਮ ਜਿਹੜਾ ਵਧੀਆ ਕਰ ਸਕਦੇ ਨੇ।
ਵੇਖੋ ਜੀ, ਕਿਸੇ ਮਤਲਬ ਦੂਜੀ ਕੰਟਰੀ ਦੇ ਵਿੱਚ, ਅਦਰ ਦੇਸ਼ ਦੇ ਵਿੱਚ ਜਾ ਕੇ ਮਤਲਬ ਅਸੀਂ ਉਹਨਾਂ ਦੇ ਜਾ ਕੇ ਫੇਰ ਕੰਮ ਤੇ ਇਹੋ ਹੀ ਕਰਨਾ ਨਾ, ਤੇ ਉਹ ਜੇ ਆਪਣਾ ਥੋੜ੍ਹੀ ਥਾਂ ਤੋਂ ਅਸੀਂ ਆਪਣਾ ਸ਼ੁਰੂ ਕਰੀਏ ਤੇ ਇੱਥੇ ਆਪਣਾ ਘਰੇ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ ਅਸੀਂ ਇਹ ਕੰਮ ਕਰੀਏ, ਸਭ ਤੋਂ ਬੈਟਰ।
ਮਤਲਬ ਛੋਟੀ ਤੋਂ ਛੋਟੀ ਅਮਾਉਂਟ ਤੇ ਜੇ ਕਿਸੇ ਨੌਜਵਾਨ ਨੇ ਇੱਥੇ ਪ੍ਰੋਜੈਕਟ ਕਰਨਾ ਹੋਵੇ ਤੇ ਕਿੰਨੇ ਤੋਂ ਤੇ ਕਿੰਨਾ ਜਿਹੜਾ ਥਾਂ ਤੇ ਸਾਰੀ ਜਿਹੜੀ ਆ ਇੱਕ ਦੀ ਵੇਰਵੇ ਦੱਸ।
ਹਾਂਜੀ, ਵੇਖੋ ਜੀ, ਇਹ ਤੇ ਸਟਾਰਟਿੰਗ ਅਸੀਂ ਵੀ ਜਿੱਦਾਂ ਜੇ ਕਿਸੇ ਨੇ ਸਟਾਰਟਿੰਗ ਕਰਨੀ ਆ ਤਾਂ ਪਹਿਲਾਂ ਤਾਂ ਆਪਣਾ ਮਤਲਬ ਮਾਰਕੀਟ ਦੇ ਹਿਸਾਬ ਨਾਲ ਕਰੇ, ਕਿਉਂਕਿ ਪਹਿਲਾਂ ਮਾਰਕੀਟ ਵੇਖੇ ਕਿ ਸਾਨੂੰ ਮਾਰਕੀਟ ਕਿਹੜੀ ਲਾਗੇ ਪੈਂਦੀ ਆ ਜਾਂ ਕਿੱਦਾਂ ਵਾ। ਉਹ ਮਾਰਕੀਟ ਦਾ ਕਰਕੇ ਪਤਾ ਸਾਰਾ ਕੁਝ ਵੀ ਉੱਥੇ ਮਤਲਬ ਕੀ ਰੇਟ ਦਾ ਉਹਦਾ ਹੁੰਦਾ ਏ, ਸਿਸਟਮ ਉਹਦਾ ਚੱਲਦਾ ਵਾ ਉਹਨਾਂ ਦੀ ਮਾਰਕੀਟ ਦੇ, ਕਿਉਂਕਿ ਹਰ ਇੱਕ ਜ਼ਿਲ੍ਹੇ ਦਾ ਵੱਖੋ ਵੱਖ ਮਾਰਕੀਟ ਮਾਰਕੀਟਿੰਗ ਪ੍ਰਾਈਸ ਆ ਤੇ ਵੱਖੋ ਵੱਖ ਇਹਦੀ ਡਿਮਾਂਡ ਆ, ਤੇ ਉਹ ਆਪਣਾ ਇਹ ਆ ਵੀ ਕਰਕੇ ਤੇ ਫੇਰ ਇਸ ਦੇ ਮਤਲਬ ਕਰੇ। ਬਾਕੀ ਇਹ ਆ ਕਿ ਸਭ ਤੋਂ ਵਧੀਆ ਫ- ਫਾਇਦਾ ਇਸ ਚੀਜ਼ ਦੇ ਵਿੱਚ ਹੀ ਆ।
ਤੁ- ਤੁਹਾਡੇ ਵੱਲੋਂ ਜਿਹੜੇ ਇਹ ਅ, ਬੂ- ਅ, ਹੈਗੇ ਆ ਬੂ- ਫੁੱਲ ਆ, ਇਹ ਇੱਥੇ ਪਰਚੇਜ਼ ਹੋ ਜਾਂਦੇ ਵੀ ਜਾਂ ਫਿਰ ਡਿਮਾਂਡ ਤੇ ਜਾਂ ਤੁਹਾਡੇ ਤੋਂ ਪਹਿਲਾਂ ਆਰਡਰ ਆ ਕੇ ਬੁੱਕ ਲੋਕ ਕਰਾ ਜਾਂਦੇ?
ਵੇਖੋ ਜੀ, ਇਹਦੀ ਡਿਮਾਂਡ ਤਾਂ ਹੁਣ ਜਿੱਦਾਂ ਅੱਗੇ ਸ਼ਿਵਰਾਤਰੀ ਦਾ ਮੇਲਾ ਆ ਰਿਹਾ ਏ, ਇਹ ਸਾਰਾ ਬੁੱਕ ਆ ਸਾਡੇ ਕੋਲੇ, ਸਾਰਾ ਬੁੱਕ ਆ। ਇਹਦੀ ਡਿਮਾਂਡ ਗੁਰਦਾਸਪੁਰ, ਧਾਰੀਵਾਲ, ਬਟਾਲਾ, ਦੀਨਾਨਗਰ, ਪਠਾਨਕੋਟ, ਇਹਨਾਂ ਸ਼ਹਿਰਾਂ ਦੇ ਵਿੱਚ ਇਹਦੀ ਡਿਮਾਂਡ ਬਹੁਤ ਆ।
ਮਤਲਬ ਤੁਹਾਡੇ ਕੋਲ ਜੇਕਰ ਨਵਾਂ ਨੌਜਵਾਨ ਨੇ ਇਸ ਚੀਜ਼ ਵੱਲ ਕੂਚ ਕਰਨੀ ਹੋਵੇ ਜਾਂ ਆਪ ਦਾ ਇੱਥੇ ਬਣਾਉਣਾ, ਤੁਸੀਂ ਥੋੜੀ ਬਹੁਤੀ ਟ੍ਰੇਨਿੰਗ ਉਹਨੂੰ ਜਾਣਕਾਰੀ ਜੇ ਮੁਹੱਈਆ ਕਰਾ ਸਕਦੇ ਹੋ, ਕਿੱਥੇ ਜੇ ਆਉਣਾ ਉਹ ਸਾਰਾ ਪਤਾ ਜੀ?
ਹਾਂਜੀ ਹਾਂਜੀ ਵਾਹਿਗੁਰੂ, ਇਹ ਸਾਡਾ ਜੀ ਸਾਲੇ ਚੱਕ ਰੋਡ ਨੇੜੇ Kerala International School, Bhangu Nursery, Kalanaur. ਇਹ ਸਾਡੇ ਕੋਲ ਜਦੋਂ ਮਰਜ਼ੀ ਪਹੁੰਚ ਕੇ ਸਾਡੇ ਨਾਲ ਗੱਲਬਾਤ ਕਰ ਸਕਦਾ ਹੈ। ਸਾਡੇ ਕੰਟੈਕਟ ਨੰਬਰ ਹੈ ਜੀ ਤਿਹੱਤਰ ਚਾਰ ਪਚੱਤਰ ਪਚਵੰਜਾ ਸੱਤ ਇਕਵੰਜਾ, ਅਠਾਨਵੇਂ ਸੱਤ ਸੌ ਉਣਹੱਤਰ ਉਣਹੱਤਰ ਦੋ ਸੌ ਸੱਠ।
ਸੋ ਇਹ ਸਨ ਨੌਜਵਾਨ ਜਿਨ੍ਹਾਂ ਨੇ ਜ- ਸਾਰੀ ਜਾਣਕਾਰੀ ਇਹਨਾਂ ਨੂੰ ਫੁੱਲਾਂ ਨੂੰ ਲੈ ਕੇ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਵੀ ਹੈ। ਨੌਜਵਾਨ ਨੇ ਛੋਟੇ ਤੋਂ ਪ੍ਰੋਜੈਕਟ ਇਹ ਲਗਾਉਣਾ ਹੋਵੇ ਤਾਂ ਇੱਥੇ ਜਿਹੜੀ ਚੰਗੀ ਇਨਕਮ ਜਿਹੜੀ ਹੈ ਕਰ ਸਕਦਾ, ਕਿੰਨੀ ਜਿਹੜੀ ਪੈਲੀ ਦੇ ਵਿੱਚ ਤੇ ਕਿਵੇਂ ਜਿਹੜਾ ਸਾਰਾ ਇਹਨਾਂ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ।